ਕੋਈ ਝਰੀਟ ਵੀ ਬੰਦਾ ਸਿੱਧ ਕਰ ਦੇ ਨਾ ਵੀ ਕਲਮ ਵੀ ਲੱਗੀ ਹੋਈ ਆ, ਗੱਡੀ ਫ੍ਰੀ ਛੱਡ ਦਿਆਂਗੇ ਬਾਈ। 35,000 ਚੱਲੀ ਹੋਈ ਆ, ਕੁੱਲੀ ਕੱਲੇ ਹੱਥ ਚੱਲੀ ਹੋਈ ਗੱਡੀ ਆ। ਕੋਈ ਬੰਦਾ ਕੁਛ ਵੀ ਸਿੱਧ ਕਰ ਦੇ ਨਾ ਵੀ ਇੱਥੋਂ ਪੇਂਟ ਆ ਗਈ, ਗੱਡੀ ਫ੍ਰੀ ਛੱਡ ਦਿਆਂਗੇ। ਗੱਡੀਆਂ ਤੁਸੀਂ ਦੇਖ ਕੇ ਮੁੜ ਹੀ ਨਹੀਂ ਸਕਦੇ, ਕਿਉਂਕਿ ਇੰਨੀਆਂ ਸਾਫ਼ ਗੱਡੀਆਂ ਨੇ, ਕੱਲੇ ਹੱਥ ਚੱਲੀਆਂ ਹੋਈਆਂ ਗੱਡੀਆਂ ਨੇ। ਤੇ ਯਾਰਾਂ ਦੋਸਤਾਂ, ਚਲੋ ਯਾਰ ਦੋਸਤ ਹੀ ਹੁੰਦੇ ਨੇ, ਮਨ ਬਣਾ ਲਿਆ ਵੀ ਆਪਾਂ ਵੱਡੀਆਂ ਗੱਡੀਆਂ ਲਵਾਂਗੇ, ਇੱਕੋ ਜਿਹੀਆਂ ਲਵਾਂਗੇ। ਸਵਿਫਟ ਡਿਜ਼ਾਇਰ 2012 ਮਾਡਲ ਤੇ ਗੱਡੀ ਸਾਰੀ ਓਕੇ ਆ, ਚਾਰੇ ਟਾਇਰ ਨਵੇਂ ਆ, ਇੰਜਨ ਗੇਅਰ ਸਾਰਾ ਕੁਝ ਓਕੇ ਆ। ਤੁਹਾਨੂੰ ਗੱਡੀ ਦੀ ਵਿੱਚੋਂ ਕੰਡੀਸ਼ਨ ਦਿਖਾਉਂਦੇ ਆ, ਵਿੱਚੋਂ ਦੇਖੋ। ਕਿਸੇ ਵੀ 1 ਰੁਪਿਆ ਲਾਉਣ ਦੀ ਤੁਹਾਨੂੰ ਜ਼ਰੂਰਤ ਨਹੀਂ ਪਵੇਗੀ ਇਹ ਗੱਡੀ ਦੇ ਉੱਤੇ। ਗੱਡੀ ਤੁਸੀਂ ਆਪਣੇ ਆਪ ਦੇਖ ਸਕਦੇ ਹੋ ਕਿੰਨੀ ਗੱਡੀ ਜਿਹੜੀ ਸਾਫ਼ ਆ ਗਈ। ਪਹਿਲੇ ਨਾਮ ਦੀ ਗੱਡੀ ਆ, ਹਰਿਆਣੇ ਨੰਬਰ ਦੀ ਆ, NOC ਕਟਾ ਕੇ ਦੇਵਾਂਗੇ। 1 ਰੁਪਿਆ ਲਾਉਣ ਦੀ ਤੁਹਾਨੂੰ ਜ਼ਰੂਰਤ ਨਹੀਂ ਪਵੇਗੀ। ਸਾਰਾ ਕੁਝ ਓਕੇ ਰਿਪੋਰਟ ਆ, ਵਿੱਚ ਚੰਗਾ ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਮੈਟਿੰਗ ਹੋਈ ਹੋਈ ਆ, ਸਾਰਾ ਕੁਝ ਜਮਾ ਬਈ ਸੌਂਕੀ ਗੱਡੀਆਂ ਰੱਖੀ ਹੋਈ ਸੀ ਜਮਾ ਆਪਾਂ ਇਹ। ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਆ ਸਭ ਠੀਕ ਠਾਕ ਹੋਵੋਗੇ। ਤੁਹਾਡੇ ਲਈ ਗੱਡੀਆਂ ਲੈ ਕੇ ਆਏ ਚਾਰ। ਅਸੀਂ ਭਰਾਵੋ ਕੋਈ ਡੀਲਰ ਨਹੀਂ ਹੈਗੇ, ਸਿਰਫ ਆਪਣੇ ਯਾਰਾਂ ਦੋਸਤਾਂ ਦੀਆਂ ਗੱਡੀਆਂ ਨੇ, ਪਿੰਡ ਦੇ ਵਿੱਚ ਆਪਣੇ ਘਰੇ ਖੜੀਆਂ ਨੇ, ਕਿਉਂਕਿ ਯਾਰ ਦੋਸਤਾਂ ਦਾ ਇੱਕ ਮਨ ਬਣਾ ਲਿਆ ਵੀ ਆਪਾਂ ਗੱਡੀ ਵੱਡੀ ਲਈਏ, ਵੀ ਸਾਰੇ ਜਣੇ ਇੱਕੋ ਜਿਹੀਆਂ ਗੱਡੀਆਂ ਲਵਾਂਗੇ ਤੇ ਵੱਡੀਆਂ ਗੱਡੀਆਂ ਲਵਾਂਗੇ। ਤੇ ਚਾਰੇ ਗੱਡੀਆਂ ਇਸ ਕਰਕੇ ਅਸੀਂ ਵੇਚ ਰਹੇ ਹਾਂ, ਕੋਈ ਡੀਲਰ ਨਹੀਂ ਹੈਗੇ। ਅੱਜ ਤੁਹਾਨੂੰ ਗੱਡੀਆਂ ਦਿਖਾਉਣੇ ਆਗੇ ਵੀ ਗੱਡੀਆਂ ਦੀ ਕੰਡੀਸ਼ਨ ਜਮਾ ਓਕੇ ਦੀ ਰਿਪੋਰਟ ਆ। ਭੈਣੀ ਬਾਗਾ ਪਿੰਡ ਆ, mansa ਜ਼ਿਲ੍ਹੇ ਦਾ ਪਿੰਡ ਆ ਤੇ ਘਰੇ ਗੱਡੀਆਂ ਮਿਲਣਗੀਆਂ। ਨਗਦ ਕੈਸ਼ ਦੀਆਂ ਗੱਡੀਆਂ ਦੇਵਾਂਗੇ, ਲੋਨ ਅਗਲਾ ਬੇਸ਼ੱਕ ਲੱਖ ਕਰਾ ਲੇ। ਆਹ ਗੱਡੀ ਹੈਗੀ ਸਵਿਫਟ ਡਿਜ਼ਾਇਰ 2012 ਮਾਡਲ ਤੇ ਗੱਡੀ ਸਾਰੀ ਓਕੇ ਆ, ਚਾਰੇ ਟਾਇਰ ਨਵੇਂ ਆ, ਇੰਜਨ ਗੇਅਰ ਸਾਰਾ ਕੁਝ ਓਕੇ ਆ। ਤੁਹਾਨੂੰ ਗੱਡੀ ਦੀ ਵਿੱਚੋਂ ਕੰਡੀਸ਼ਨ ਦਿਖਾਉਂਦੇ ਆ, ਵਿੱਚੋਂ ਦੇਖੋ। ਕਿਸੇ ਵੀ 1 ਰੁਪਿਆ ਲਾਉਣ ਦੀ ਤੁਹਾਨੂੰ ਜ਼ਰੂਰਤ ਨਹੀਂ ਪਵੇਗੀ ਇਹ ਗੱਡੀ ਦੇ ਉੱਤੇ। ਗੱਡੀ ਤੁਸੀਂ ਆਪਣੇ ਆਪ ਦੇਖ ਸਕਦੇ ਹੋ ਕਿੰਨੀ ਗੱਡੀ ਜਿਹੜੀ ਸਾਫ਼ ਆ ਗਈ ਤੇ ਕਿੰਨੀ ਕੰਡੀਸ਼ਨ ਜਿਹੜੀ ਸਾਫ਼ ਆ। ਪਹਿਲੇ ਨਾਮ ਦੀ ਗੱਡੀ ਆ, ਕੱਲੇ ਹੱਥ ਚੱਲੀ ਹੋਈ ਗੱਡੀ ਆ, ਹਰਿਆਣੇ ਨੰਬਰ ਦੀ ਆ, NOC ਕਟਾ ਕੇ ਦੇਵਾਂਗੇ। ਪਿਛਲੇ ਪਾਸੇ ਤੁਹਾਨੂੰ ਵੀ ਦਿਖਾਉਂਦੇ ਆਗੇ ਵੀ ਗੱਡੀ ਵਿੱਚੋਂ ਦੇਖੋ ਤੇ ਟਾਇਰ ਵੀ ਚਾਰੇ ਜਮਾ ਓਕੇ ਦੀ ਰਿਪੋਰਟ ਨੇ। ਗੱਡੀ ਦੀ ਕੋਈ ਵੀ ਹਾਲਤ ਆ ਜਿਹੜੀ ਤੁਹਾਡੇ ਸਾਹਮਣੇ ਆ, ਬਿਲਕੁਲ ਸਾਫ਼ ਗੱਡੀ ਆ ਤੇ ਜਮਾ 1 ਰੁਪਿਆ ਲਾਉਣ ਦੀ ਤੁਹਾਨੂੰ ਜ਼ਰੂਰਤ ਨਹੀਂ ਪਵੇਗੀ। ਤੇ ਦੂਸਰੇ ਪਾਸੇ ਤੁਹਾਨੂੰ ਆਹ ਗੱਡੀ ਦਿਖਾਉਂਦੇ ਸਵਿਫਟ VDI। ਇਹ ਗੱਡੀ ਹੈਗੀ ਆ 2013 ਮਾਡਲ ਤੇ 14 ਚ ਰਜਿਸਟਰਡ ਆ ਗਈ। ਗੱਡੀ ਦੀ ਕੰਡੀਸ਼ਨ ਦੇਖ ਲਓ ਤੁਹਾਡੇ ਸਾਹਮਣੇ ਤੇ 1 ਰੁਪਿਆ ਲਾਉਣ ਦੀ ਤੁਹਾਨੂੰ ਜ਼ਰੂਰਤ ਨਹੀਂ ਪਵੇਗੀ। ਗੱਡੀ ਦੇ ਟਾਇਰ ਦੇਖ ਲਓ, ਟਾਇਰ ਨਵੇਂ ਨੇ ਚਾਰੇ, ਸਾਰਾ ਕੁਝ ਓਕੇ ਰਿਪੋਰਟ ਆ, ਵਿੱਚ ਚੰਗਾ ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਮੈਟਿੰਗ ਹੋਈ ਹੋਈ ਆ, ਸਾਰਾ ਕੁਝ ਜਮਾ ਬਈ ਸੌਂਕੀ ਗੱਡੀਆਂ ਰੱਖੀ ਹੋਈ ਸੀ ਜਮਾ ਆਪਾਂ ਇਹ, ਕਿਉਂਕਿ ਇਕੱਲੇ ਹੱਥ ਚੱਲੀਆਂ ਹੋਈਆਂ ਗੱਡੀਆਂ ਨੇ। ਇਹ ਪਹਿਲੇ ਨਾਮ ਦੀ ਆ, NOC ਮਿਲੂਗੀ ਬਕਾਇਦਾ ਇਹਦੀ, ਪਹਿਲੇ ਨਾਮ ਦੀ ਤੇ ਇਕੱਲੇ ਹੱਥ ਚੱਲੀ ਹੋਈ ਗੱਡੀ ਆ। ਆਪਾਂ ਕੋਈ ਡੀਲਰ ਨਹੀਂ, ਤੁਹਾਨੂੰ ਗੱਲ ਇਹ ਵੀ ਸਾਫ਼ ਕਰ ਦਈਏ ਵੀ ਆਪਾਂ ਡੀਲਰ ਨਹੀਂ ਹੈਗੇ, ਘਰੇ ਖੜੀਆਂ ਗੱਡੀਆਂ ਨੇ ਆਪਣੀਆਂ ਇਹ।
ਤੇ ਗੱਡੀਆਂ ਤੁਸੀਂ ਦੇਖ ਕੇ ਮੁੜ ਹੀ ਨਹੀਂ ਸਕਦੇ, ਕਿਉਂਕਿ ਇੰਨੀਆਂ ਸਾਫ਼ ਗੱਡੀਆਂ ਨੇ, ਇਕੱਲੇ ਹੱਥ ਚੱਲੀਆਂ ਹੋਈਆਂ ਗੱਡੀਆਂ ਨੇ। ਤੇ ਯਾਰਾਂ ਦੋਸਤਾਂ, ਚਲੋ ਯਾਰ ਦੋਸਤ ਹੀ ਹੁੰਦੇ ਨੇ, ਮਨ ਬਣਾ ਲਿਆ ਵੀ ਆਪਾਂ ਵੱਡੀਆਂ ਗੱਡੀਆਂ ਲਵਾਂਗੇ, ਇੱਕੋ ਜਿਹੀਆਂ ਲਵਾਂਗੇ। ਤੇ ਦੂਸਰੀ ਤੁਹਾਨੂੰ ਰੇਟ ਜਾ ਗਈ ਇਹ ਹੈਗੀ 2015 ਮਾਡਲ, ਇਹ ਵੀ ਹਰਿਆਣਾ ਨੰਬਰ ਆ, ਇਹ ਦੂਜੇ ਨਾਮ ਦੀ ਆ। ਤੇ ਗੱਡੀ ਜਮਾ ਓਕੇ ਆ ਵੀਰੇ, ਚਾਰੇ ਟਾਇਰ ਨਵੇਂ ਆਗੇ, NOC ਮਿਲੂਗੀ, 1 ਰੁਪਿਆ ਲਾਉਣ ਦੀ ਤੁਹਾਨੂੰ ਜ਼ਰੂਰਤ ਨਹੀਂ ਮਿਲੂਗੀ। ਗੱਡੀ ਦੀ ਕੰਡੀਸ਼ਨ ਵਿੱਚੋਂ ਦੇਖ ਲਓ, ਪੂਰੀ ਵਧੀਆ ਪਈ ਆ ਕੰਡੀਸ਼ਨ ਵੀ, ਤੇ ਤੁਹਾਨੂੰ 1 ਰੁਪਿਆ ਲਾਉਣ ਦੀ ਇਹਦੇ ਉੱਤੇ ਵੀ ਕੋਈ ਜ਼ਰੂਰਤ ਨਹੀਂ ਹੈਗੀ, ਕਿਉਂਕਿ ਸੌਂਕੀ ਗੱਡੀਆਂ ਰੱਖੀਆਂ ਹੋਈਆਂ ਸੀ ਯਾਰਾਂ ਬੇਲੀਆਂ ਦੀਆਂ। ਤੇ ਹੁਣ ਜਦੋਂ ਚਲੋ ਮੁੰਡਿਆਂ ਦਾ ਮਨ ਬਣਾ ਲਿਆ ਵੀ ਆਪਾਂ ਇੱਕੋ ਜਿਹੀ ਲੈਣੀ ਆ ਤੇ ਇੱਕੋ ਜਿਹੀਆਂ ਲਵਾਂਗੇ ਆਪਾਂ। ਹੁਣ ਤੁਹਾਨੂੰ ਉਹ ਵੀ ਵੀਡੀਓ ਪਾਵਾਂਗੇ ਵੀ ਚਾਰਾਂ ਨੇ ਜਿਹੜੀਆਂ ਗੱਡੀਆਂ ਨੇ ਇੱਕੋ ਜਿਹੀਆਂ ਲੈ ਲਈਆਂ ਨੇ ਹੁਣ। ਤੇ ਗੱਡੀਆਂ ਤੁਸੀਂ ਆਪਣੇ ਆਪ ਦੇਖੋ। ਤੇ ਆਹ ਬਈ ਹੈਗੀ ਆ ਕੋਕਾ ਪੀਸ ਜਮਾ ਗੱਡੀ। ਤੇ ਦੂਸਰੇ ਪਾਸੇ ਤੁਹਾਨੂੰ ਇੱਕ ਦੂਸਰੀ ਦਿਖਾਉਂਦੇ ਇਹ ਆਲਟੋ, mansa ਨੰਬਰ ਆ, ਪਹਿਲੇ ਨਾਮ ਦੀ ਆ। ਕੋਈ ਝਰੀਟ ਵੀ ਬੰਦਾ ਸਿੱਧ ਕਰ ਦੇ ਨਾ ਵੀ ਕਲਮ ਵੀ ਲੱਗੀ ਹੋਈ ਆ, ਗੱਡੀ ਫ੍ਰੀ ਛੱਡ ਦਿਆਂਗੇ ਬਾਈ। 35,000 ਚੱਲੀ ਹੋਈ ਆ ਕੁੱਲੀ, ਜਮਾ ਓਕੇ ਰਿਪੋਰਟ ਆ, ਕੱਲੇ ਚੱਲੀ ਹੋਈ ਗੱਡੀ ਆ। ਕੋਈ ਬੰਦਾ ਕੁਛ ਵੀ ਸਿੱਧ ਕਰ ਦੇ ਨਾ ਵੀ ਇੱਥੋਂ ਪੇਂਟ ਆ ਗਈ, ਗੱਡੀ ਫ੍ਰੀ ਛੱਡ ਦਿਆਂਗੇ। ਸਾਰਾ ਕੁਛ ਓਕੇ ਰਿਪੋਰਟ ਆ। ਤੇ ਵਿੱਚੋਂ ਦੇਖੋ ਗੱਡੀ ਕਿੰਨੀ ਸਾਫ਼ ਆ ਗਈ ਤੇ ਗੱਡੀ ਦੇ ਹਾਲਤ ਦੇਖੋ ਜਮਾ, ਚਾਰੇ ਟਾਇਰ ਨਵੇਂ ਆਗੇ। ਸਿਰਫ ਤੁਸੀਂ ਸੈਲਫੀ ਮਾਰਨਾ ਗੱਡੀ ਦੇ ਵਿੱਚੋਂ, ਹੋਰ ਕੁਛ ਨਹੀਂ ਕਰਨਾ। 1 ਰੁਪਿਆ ਲਾਉਣ ਦੀ ਤੁਹਾਨੂੰ ਜ਼ਰੂਰਤ ਨਹੀਂ ਪਵੇਗੀ। ਤੇ ਨੰਬਰ ਆਪਾਂ ਸਕਰੀਨ ਦੇ ਉੱਤੇ ਚਲਾਉਣੇ ਆਗੇ, ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ। ਭੈਣੀ ਬਾਗਾ ਪਿੰਡ ਆ, mansa ਜ਼ਿਲ੍ਹੇ ਦਾ ਪਿੰਡ ਆ, mansa Bathinda. mansa ਤੋਂ ਜਦੋਂ ਬਠਿੰਡੇ ਨੂੰ ਜਾਓਗੇ ਨਾ, mansa ਤੋਂ 10 ਕਿਲੋਮੀਟਰ ਤੇ ਬਠਿੰਡੇ ਤੋਂ 45 ਕਿਲੋਮੀਟਰ mansa ਵੱਲ ਨੂੰ ਆਗਾ। ਮੇਨ ਰੋਡ ਦੇ ਉੱਤੇ ਪਿੰਡ ਆ। ਕੋਈ ਵੀ ਵਿਅਕਤੀ ਆ ਕੇ ਘਰੇ ਆ ਕੇ ਗੱਡੀਆਂ ਖਰੀਦ ਸਕਦਾ ਗਾ। ਅਸੀਂ ਕੋਈ ਦੁਬਾਰਾ ਫੇਰ ਕਲੀਅਰ ਕਰਦੇ ਵੀ ਅਸੀਂ ਕੋਈ ਡੀਲਰ ਨਹੀਂ ਹੈਗੇ ਤੇ ਗੱਡੀਆਂ ਘਰੋਂ ਹੀ ਦੇਵਾਂਗੇ ਤੇ ਨਗਦ ਕੈਸ਼ ਦੀਆਂ ਗੱਡੀਆਂ ਦੇਵਾਂਗੇ। ਲੋਨ ਤੁਸੀਂ ਆਪਦਾ ਬਾਅਦ ਚ ਕਰਾ ਲਿਓ। ਸਾਰਾ ਕੁਝ ਓਕੇ ਰਿਪੋਰਟ ਦੇਵਾਂਗੇ, ਕੋਈ ਫਰਾਡ ਨਹੀਂ ਇਹਦੇ ਵਿੱਚ। ਆਮ ਲੋਕਾਂ ਨੂੰ ਹੁੰਦਾ ਵੀ ਫਰਾਡ ਕਰਨਗੇ ਇਹ। ਬਾਈ ਚਾਰੇ ਗੱਡੀਆਂ ਨੇ ਘਰ ਦੀਆਂ ਗੱਡੀਆਂ ਨੇ, ਕੋਈ ਵੀ ਵੀਰ ਭਾਈ ਨੂੰ ਜ਼ਰੂਰਤ ਹੋਵੇ ਤਾਂ ਉਹ ਆ ਕੇ ਲੈ ਸਕਦਾ ਗਾ, ਕਿਉਂਕਿ ਜਮਾ ਓਕੇ ਰਿਪੋਰਟ ਦੇ ਵਿੱਚ ਤੁਹਾਨੂੰ ਚਾਰੇ ਗੱਡੀਆਂ ਕੰਡੀਸ਼ਨ ਦਿਖਾਤੀ ਤੇ ਆਲ ਜੋ ਓਕੇ ਆ ਜਮਾ। 1 ਰੁਪਈਆ ਕਿਸੇ ਵੀ ਗੱਡੀ ਦੇ ਉੱਤੇ ਤੁਹਾਨੂੰ ਲਾਉਣ ਦੀ ਜ਼ਰੂਰਤ ਨਹੀਂ ਪਵੇਗੀ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਹੋਰ, ਕਿਉਂਕਿ ਯਾਰ ਬੇਲੀਆਂ ਗੱਡੀ ਲੈਣੀ ਹੁੰਦੀ ਹੈ ਉਦੋਂ ਤੱਕ ਇਹ ਵੀਡੀਓ ਪਹੁੰਚ ਸਕੇ। ਧੰਨਵਾਦ।